ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਬਹੁਤ ਵਧੀਆ ਵਿਚਾਰ ਸਾਰੇ ਸਿੰਘਾਂ ਨੇ ਦਿੱਤੇ ਆ। ਆਪ ਜੀ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਉਹਨਾਂ ਦਾ ਚੋਣ ਪ੍ਰਚਾਰ ਸਭ ਤੋਂ ਪਹਿਲਾਂ ਤੁਹਾਡੇ ਨਗਰ ਮਿਰਗਿੰਦਪੁਰੇ ਦੀ ਸੰਗਤ ਨੇ ਆਰੰਭ ਕੀਤਾ ਹੈ। ਪਾਠੀ ਸਿੰਘਾਂ ਨੇ, ਪ੍ਰਚਾਰਕ ਸਿੰਘਾਂ ਨੇ ਸਭ ਤੋਂ ਪਹਿਲਾਂ ਤੁਸਾਂ ਆਰੰਭ ਕੀਤਾ ਹੈ ਇਸ ਹਲਕੇ ਤੋਂ।
ਸਤਿ ਸ੍ਰੀ ਅਕਾਲ।
ਦਬਾਅ ਵੀ ਆ ਪਿੰਡਾਂ ਵਿੱਚ, ਜਿਹੜੇ ਘੜੰਮ ਚੌਧਰੀ ਆ, ਉਹ ਉਹਨਾਂ ਦੀ ਰਲੀ ਤੇ ਹੁੰਦੀ ਆ ਕੱਚੇ ਪੱਕੇ ਭਿੱਖੀਵਿੰਡ, ਉੱਥੇ ਫੋਨ ਜਾਂਦਾ ਕਿ ਫਲਾਨਾ ਕੋ ਤਿੰਨ ਵਾਰੀ ਫੋਨ SHO ਦਾ ਆ ਵੀ ਗਿਆ ਕਿ ਕੀ ਪ੍ਰੋਗਰਾਮ ਆ, ਕੀ ਨਹੀਂ। ਇਹੋ ਜਿਹੀਆਂ ਨਿੱਕੀਆਂ ਮੋਟੀਆਂ ਗੱਲਾਂ ਤੋਂ ਆਪਾਂ ਪਰਵਾਹ ਨਹੀਂ ਕਰਨੀ। ਇਹ ਚੱਲਦੇ ਰਹਿੰਦੇ ਹੁੰਦੇ ਆ, ਇਹ ਚੱਲਦੇ ਰਹਿਣੇ ਆ, ਵਿਰੋਧੀਆਂ ਨੇ ਵਿਰੋਧਤਾ ਕਰਦੇ ਰਹਿਣੇ ਆ। ਕਾਰਨ ਇਹ ਹੈ ਕਿ ਅੱਜ 28 ਤਰੀਕ ਆ, 8 ਤਰੀਕ ਨੂੰ ਚੋਣ ਨਿਸ਼ਾਨ ਮਿਲ ਜਾਣਾ ਭਾਈ ਅੰਮ੍ਰਿਤਪਾਲ ਸਿੰਘ ਨੂੰ 8 ਤਰੀਕ ਨੂੰ। ਕਿਸੇ ਨੇ 5 ਤਰੀਕ ਨੂੰ ਕਾਗਜ਼ ਜਿਹੜੇ ਉਹ ਭਰ ਦੇਣੇ ਆ, ਕਿਸੇ ਨੇ 6 ਨੂੰ ਭਰ ਦੇਣੇ ਆ, ਇਸ ਤਰ੍ਹਾਂ ਕਾਗਜ਼ ਭਰੇ ਜਾਣੇ ਆ। ਉਹ ਵੀ ਸਾਰੇ ਜਿਵੇਂ ਜਿਵੇਂ ਆਪਾਂ ਨੂੰ ਪਤਾ ਲੱਗਦਾ ਰਹੂ ਉਹ ਸੰਗਤਾਂ ਨੂੰ, ਕਿਉਂਕਿ ਹੁਣ ਤੇ ਮੋਬਾਈਲ ਦਾ ਯੁੱਗ ਹੈ ਤੇ ਮਿੰਟ ਇੱਕ ਦੇ ਵਿੱਚ ਖਬਰ ਸਾਰੀ ਜਿਹੜੀ ਉਹ ਪਹੁੰਚ ਜਾਂਦੀ ਹੈ। ਹੁਣ ਘਰ ਘਰ ਜਾ ਕੇ ਦੱਸਣ ਦੀ ਲੋੜ ਨਹੀਂ ਪੈਂਦੀ, ਮੋਬਾਈਲ ਰਾਹੀਂ ਸਭ ਕੁਝ ਦੱਸਿਆ ਜਾਂਦਾ ਹੈ। ਬਾਕੀ ਰਹੀ ਗੱਲ ਕਿ ਜਿਹੜਾ ਆਪਾਂ ਨੇ ਕਿ ਆਪਾਂ ਨਗਰਾਂ ਵਿੱਚ ਚੱਲੀਏ, ਨਗਰਾਂ ਵਿੱਚ ਜਾਣ ਦਾ ਆਪਣੇ ਕੋਲ ਇੱਕ ਮਹੀਨਾ ਅਜੇ ਮੌਕਾ ਹੈਗਾ। ਨਗਰਾਂ ਵਿੱਚ ਬਹੁਤ ਵਾਂ ਤੱਕ, ਇੱਧਰ ਰਾਜੋਕਿਆਂ ਤੱਕ ਸਾਰੇ ਪਿੰਡਾਂ ਵਿੱਚ ਸਿੰਘਾਂ ਨਾਲ ਸੰਪਰਕ ਕੀਤਾ ਤੇ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਭਾਈ ਵੀਰ ਗੱਲ ਕਰਕੇ ਗਿਆ ਕਿ ਸਾਰੀਆਂ ਪਾਰਟੀਆਂ ਦਾ ਲੋਕ ਅੱਕੇ ਸੀ। ਨੌਜਵਾਨਾਂ ਦੀ ਆਵਾਜ਼ ਹੀ ਕਿ ਐਤਕੀਂ ਵੋਟ ਪਾਉਣ ਨਹੀਂ ਜਾਣਾ। ਨੌਜਵਾਨਾਂ ਦੀ ਆਵਾਜ਼ ਸੀ ਕਿ ਐਤਕੀਂ ਵੀ ਵੋਟ ਪਾਉਣ ਜਾਣਾ ਨਹੀਂਗਾ। ਆ ਗੁਰਮੀਤ ਸੋਹਣੀ ਸਾਰੇ ਮੇਰੇ ਗਵਾਂਢੀ ਬੈਠੇ ਆ, ਇਹ ਸਾਰੇ ਆਂਹਦੇ ਹੈ ਕਿ ਬਾਬਾ ਜੀ ਐਤਕੀਂ ਵੋਟ ਪਾਉਣ ਨਹੀਂ ਅਸੀਂ ਜਾਣਾ। ਪਰ ਮੈਂ ਇਹਨਾਂ ਨੂੰ ਇਹ ਬੇਨਤੀ ਪਹਿਲਾਂ ਕੀਤੀ, ਜੇ ਭਾਈ ਅੰਮ੍ਰਿਤਪਾਲ ਨੂੰ ਖਿਲਾਰਦੇ ਆ ਤੇ ਫਿਰ ਆਪਾਂ ਜਾਣਾ, ਠੀਕ ਹੈ ਨਾ। ਬਾਕੀ ਰਹੀ ਗੱਲ ਕਿ ਜਿਹੜੀਆਂ ਮੌਜੂਦਾ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਆ, ਭਾਈ ਰਣਜੀਤ ਸਿੰਘ ਗੱਲ ਕਰਕੇ ਗਿਆ ਹੈ ਕਿ ਅਸੀਂ ਕੱਟੜ ਅਕਾਲੀ ਹਾਂ। ਤੋ ਅਸੀਂ ਸਾਰੀਆਂ ਪਾਰਟੀਆਂ ਨਾਲ ਵਿਚਰ ਵਿਚਰ ਕੇ ਵੇਖਿਆ, ਸਾਰੇ ਜਦੋਂ ਨਹੀਂ ਇਹਨਾਂ ਨੂੰ ਲੋੜ ਹੁੰਦੀ ਆ, ਉਦੋਂ ਇਹ ਬੜਾ ਕੁਝ ਕਹਿੰਦੇ, ਜਦੋਂ ਬਣ ਜਾਂਦੇ ਆ ਤੇ ਮੁੜ ਕੇ ਸੁਖਪਾਲ ਸਿੰਘ ਵਾਂਗੂ ਦੋ ਉਂਗਲਾਂ ਹੀ ਕਰਦੇ, ਹੱਥ ਨਹੀਂ ਪੂਰਾ ਮਿਲਾਉਂਦੇ। ਮੈਂ ਬੇਨਤੀ ਕਰਦਾ ਤੇ ਜ਼ਮੀਰ ਜਿਨ੍ਹਾਂ ਦੀ ਜਾਗਦੀ ਫਿਰ ਉਹ ਜਵਾਬ ਦਿੰਦੇ। ਮੈਂ ਸੁਖਪਾਲ ਸਿੰਘ ਨੂੰ ਜਵਾਬ ਦਿੱਤਾ, ਉਹਦਾ ਮੁੰਡਾ ਆਇਆ, ਆਪ ਤੇ ਉਹ ਆਇਆ ਨਹੀਂ, ਤੇ ਮੈਂ ਇੱਕੋ ਉਂਗਲ ਉਹਨੂੰ ਕੀਤੀ। ਨਹੀਂ ਤੇ ਖਲੋਤੇ ਸਿੰਘ ਮੇਰੇ ਲਾਗੇ ਦੇ ਆ, ਭਾਊ ਅਕਾਲੀ ਨੇ ਉੱਥੇ ਸਾਰੇ। ਮੈਂ ਇੱਕੋ ਉਂਗਲ ਕੀਤੀ, ਨਾਲ ਮੋਹਤਬਰ ਉਹਦੇ ਕਾਰਨ, ਮਖਾਂ ਤੇਰਾ ਪਿਓ ਦੋ ਉਂਗਲਾਂ ਕਰਦਾ ਜਦੋਂ ਹੱਥ ਮਿਲਾਉਂਦਾ ਸੀ ਤੇ ਤੂੰ ਨਿੱਕਾ ਹੈ, ਤੈਨੂੰ ਵੀ ਇੱਕ ਉਂਗਲ ਤਾਂ ਕੀਤੀ ਆ। ਜੇ ਤੇਰਾ ਪਿਓ ਆਉਂਦਾ ਤੇ ਉਹਨੂੰ ਦੋ ਉਂਗਲਾਂ ਕਰਦੇ। ਜਵਾਬ ਦਿੱਤਾ ਸੀ ਇਹ ਉਹਨੂੰ। ਇਸ ਕਰਕੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਫੌਜੀ ਸਾਹਿਬ ਗੱਲ ਕਰਕੇ ਕਿ ਮਰਿਆਂ ਨੂੰ ਤੇ ਨਹੀਂ ਉਠਾਇਆ ਜਾ ਸਕਦਾ, ਠੀਕ ਹੈ ਨਾ। ਤੋ ਇਸ ਕਰਕੇ ਆਪਾਂ ਸਾਰਿਆਂ ਨੇ ਇਹ ਅੱਜ ਤੱਕ ਪਹਿਲੇ ਪਲੇਠੀ ਮੀਟਿੰਗ ਕੀਤੀ ਹੈ ਕਿ ਲੋਕਾਂ ਨੂੰ ਜਾਗਰਤ ਆਵੇ, ਪਤਾ।